ਇਹ ਤਾਂ 400 ਸਾਲ ਪੁਰਾਣੀਆਂ ਗੁਫਾਵਾਂ।
400 ਸਾਲ ਪੁਰਾਣੀਆਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਬਣੀਆਂ ਗੁਫਾਵਾਂ ਦੇ ਅੱਜ ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਜੁੜੇ ਰਹੋ ਸਾਡੇ ਨਾਲ।
ਕਿੱਧਰ ਜਾਣਾ?
ਬਈ ਇੱਧਰ ਜਾ ਕੇ ਸਿੱਧਾ ਜਾ, ਚੜਾਈ ਆਉਂਗੀ, ਚੜਾਈ ਤੋਂ ਉੱਧਰ ਨੂੰ ਮੁੜ ਜਾਓ, ਸਿੱਧਾ ਹੀ ਆਓ।
ਆਏ ਜਾ ਕਿੱਧਰ?
ਹਾਂਜੀ, ਇੱਧਰੋਂ ਐ ਮੁੜ ਕੇ ਸਿੱਧਾ।
ਦੋਨੋਂ ਸਿੱਧਾ। ਇਹ ਜੋ ਗੁਫਾਵਾਂ ਨੇ, ਜਦੋਂ ਆਪਾਂ ਨਵਾਂ ਸ਼ਹਿਰ ਤੋਂ ਰੋਪੜ ਵੱਲ ਜਾਂਦੇ ਆਂਗੇ, ਮੇਨ ਹਾਈਵੇ ਉੱਤੇ ਰੇਲ ਮਾਜਰਾ ਪਿੰਡ ਆਉਂਦਾ ਗਾ। ਪਿੰਡ ਸਾਰਾ ਕ੍ਰਾਸ ਕਰਕੇ ਅੱਗੇ ਇੱਕ ਕੱਚਾ ਰਸਤਾ ਆਉਂਦਾ ਪਹਾੜੀਆਂ ਵੱਲ, ਜਿਸ ਨੂੰ ਸ਼ਿਵਾਲਿਕ ਦੀਆਂ ਪਹਾੜੀਆਂ ਵੀ ਕਿਹਾ ਜਾਂਦਾ ਗਾ। ਉਸ ਰਸਤੇ ਤੇ ਅੱਗੇ ਅੱਗੇ ਜਾਣਾ ਗਾ, ਅੱਗੇ ਤੁਹਾਨੂੰ ਸਾਰਾ ਰਸਤਾ ਅਸੀਂ ਦਿਖਾਵਾਂਗੇ। ਇਹ ਗੁਫਾਵਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੀ ਸੇਫਟੀ ਵਾਸਤੇ ਬਣਾਈਆਂ ਸੀ ਤੇ ਤੁਸੀਂ ਹੈਰਾਨ ਰਹਿ ਜਾਓਗੇ, ਇੱਕ ਗੁਫਾ ਇੰਨੀ ਉੱਚੀ ਸੀ ਕਿ ਉਸ ਦੀ ਉਚਾਈ 46 ਫੁੱਟ ਸੀ ਤੇ 200 ਫੁੱਟ ਉਸ ਦੀ ਲੰਬਾਈ ਸੀ ਤੇ ਘੋੜੇ ਸਮੇਤ ਬੰਦਾ ਨਿਕਲ ਜਾਂਦਾ ਸੀਗਾ। ਜੇਕਰ ਰਸਤੇ ਦੀ ਗੱਲ ਕਰੀਏ ਤੇ ਰਸਤਾ ਪਿੱਛੋਂ ਹੀ ਬਹੁਤ ਖਰਾਬ ਆ ਰਿਹਾ ਸੀਗਾ ਤੇ ਅੱਗੇ ਅਸੀਂ ਦੇਖਿਆ ਤੇ ਅੱਗੇ ਰਸਤਾ ਬਹੁਤ ਜ਼ਿਆਦਾ ਖਰਾਬ ਆ ਗਿਆ ਸੀ, ਗੱਡੀ ਨੀਚੇ ਲੱਗਣ ਦਾ ਡਰ ਸੀਗਾ। ਆਹ ਵੀਰ ਨੇ ਸਾਡੀ ਗੱਡੀ ਅੱਗੇ ਲੰਘਾਉਣ ਵਿੱਚ ਮਦਦ ਕੀਤੀ। ਇਸ ਜਗ੍ਹਾ ਤੋਂ ਥੋੜ੍ਹੇ ਕੁ ਸਮੇਂ ਦੀ ਦੂਰੀ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਰਹਿ ਗਈਆਂ। ਆਜੋ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਜੀ ਉੱਪਰ ਵੱਲ ਚੱਲਦੇ ਆਂਗੇ। ਉੱਪਰ ਬਾਬਾ ਜੀ ਦੀਆਂ ਗੁਫਾਵਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਉੱਪਰ ਹੀ ਨੇਗੀਆਂ ਉਹ। ਚੜ੍ਹਾਈ ਚੜ੍ਹ ਕੇ ਉੱਪਰ ਜਾਣਾ ਪੈਂਦਾ ਥੋੜ੍ਹਾ। ਆਹ ਗੁਫਾ ਜੀ ਉਹ। ਇਹ ਵੈਸੇ ਪਹਿਲਾਂ ਇੰਨੀ ਉਚਾਈ ਹੁੰਦੀ ਸੀ ਇਹਦੀ ਵੀ ਬੰਦਾ ਘੋੜੇ ਸਮੇਤ ਸਿੱਧਾ ਅੰਦਰ ਜਾ ਵੀ ਸਕਦਾ ਸੀ ਤੇ ਆ ਵੀ ਸਕਦਾ ਸੀਗਾ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਮਿੱਟੀ ਬਹੁਤ ਜ਼ਿਆਦਾ ਕੱਚੀ ਹੈਗੀ, ਮੀਂਹ ਪੈ ਪੈ ਕੇ ਮਿੱਟੀ ਨਾਲ ਇਹ ਭਰ ਗਈ ਇਸ ਟਾਈਮ। ਦੇਖੋ ਬਹੁਤ ਅੱਗੇ ਤੱਕ ਹੈ ਜੀ, ਦੇਖੋ ਆਰ ਪਾਰ ਵੀ ਹੈ ਜੀ ਇਹ ਇਸ ਤੋਂ ਸਰ।
ਇਹ ਜੋ ਗੁਫਾ ਤੁਸੀਂ ਦੇਖ ਰਹੇ ਹੋਗੇ, ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮੇਨ ਗੁਫਾ ਇਸ ਨੂੰ ਕਿਹਾ ਜਾਂਦਾ ਹੈਗਾ। ਇਸ ਜਗ੍ਹਾ ਤੇ ਬੈਠ ਕੇ ਬਾਬਾ ਜੀ ਧਿਆਨ ਲਾਇਆ ਕਰਦੇ ਸੀ ਤੇ ਗੁਰਬਾਣੀ ਪੜ੍ਹਿਆ ਕਰਦੇ ਸੀਗੇ। ਅੱਜ ਤੁਹਾਨੂੰ ਅੰਦਰ ਵੱਲ ਦਿਖਾਉਂਦੇ ਹੈਗੇ। ਅੰਦਰ ਬਹੁਤ ਹੀ ਹਨੇਰਾ ਗਾ, ਪਰ ਤੁਹਾਨੂੰ ਅਸੀਂ ਫਿਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਜੋ ਗੁਫਾ ਤੁਸੀਂ ਦੇਖ ਰਹੇ ਹੋਗੇ, ਪਹਿਲਾਂ ਇਹ ਸਾਰੀ ਕੱਚੀ ਹੁੰਦੀ ਸੀ, ਪਰ ਇੱਥੋਂ ਦੇ ਸੇਵਾਦਾਰਾਂ ਨੇ ਇਸ ਨੂੰ ਪੱਕਾ ਕਰ ਦਿੱਤਾ ਗਿਆ ਹੈ, ਕਿਉਂਕਿ ਜੇਕਰ ਪੱਕਾ ਨਾ ਕਰਦੇ, ਜੋ ਕਿ ਤੁਹਾਨੂੰ ਪਿੱਛੇ ਗੁਫਾ ਅਸੀਂ ਦਿਖਾ ਕੇ ਹਟਿਆਂਗੇ, ਉਸ ਦੇ ਵਾਂਗ ਇਹ ਵੀ ਮਤਲਬ ਮਿੱਟੀ ਨਾਲ ਸਾਰੀ ਭਰ ਜਾਣੀ ਸੀਗੀ। ਇਸ ਲਈ ਇਸ ਗੁਫਾ ਨੂੰ ਪੱਕਾ ਕਰ ਦਿੱਤਾ ਗਿਆ ਹੈ। ਪਹਿਲਾਂ ਇਸ ਗੁਫਾ ਦੀ ਲੰਬਾਈ ਬਹੁਤ ਹੀ ਜ਼ਿਆਦਾ ਹੁੰਦੀ ਸੀਗੀ, ਜੋ ਕਿ ਮਿੱਟੀ ਨਾਲ ਅੱਧੀ ਭਰ ਚੁੱਕੀ ਹੈ। ਵਿਚਾਲੇ ਕੰਧ ਮਾਰ ਦਿੱਤੀ ਗਈ ਹੈ, ਜੋ ਕਿ ਤੁਸੀਂ ਸਾਈਡਾਂ ਤੇ ਦੇਖ ਰਹੇ ਹੋਵੋਗੇ। ਇੱਧਰ ਸਾਈਡਾਂ ਦੇ ਇਸ ਦੇ ਵਿੱਚ ਕਮਰੇ ਵੀ ਬਣਾਏ ਗਏ ਸੀ। ਇਸ ਜਗ੍ਹਾ ਤੇ ਬੈਠ ਕੇ ਬਾਬਾ ਜੀ ਧਿਆਨ ਲਾਇਆ ਕਰਦੇ ਸੀਗੇ। ਅੱਜ ਤੁਹਾਨੂੰ ਅੱਗੇ ਵੱਲ ਦਿਖਾਉਂਦੇ ਹੈਗੇ। ਇਹ ਜੋ ਗੁਫਾਵਾਂ ਹੁੰਦੀਆਂ ਨੇਗੀਆਂ, ਇਹ ਗਰਮੀਆਂ ਵਿੱਚ ਠੰਡੀਆਂ ਰਹਿੰਦੀਆਂ ਨੇ ਤੇ ਸਰਦੀਆਂ ਵਿੱਚ ਇਹ ਨਿੱਘੀਆਂ ਰਹਿੰਦੀਆਂ ਨੇਗੀਆਂ। ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਹੈ। 24 ਘੰਟੇ ਇੱਥੇ ਗੁਰਬਾਣੀ ਚੱਲਦੀ ਹੈ। ਅਤੇ ਸੰਤ ਸੁੰਦਰ ਦਾਸ ਜੀ, ਜੋ ਕਿ ਆਜ਼ਾਦੀ ਦੇ ਟਾਈਮ ਤੋਂ ਇੱਥੇ ਰਹਿੰਦੇ ਸੀਗੇ, ਇਹਨਾਂ ਨੇ ਬਹੁਤ ਭਗਤੀ ਕੀਤੀ ਆ ਤੇ ਇਹਨਾਂ ਨੇ ਹੀ ਗੁਫਾਵਾਂ ਦੀ ਥੋੜ੍ਹੀ ਬਹੁਤ ਸਾਂਭ ਸੰਭਾਲ ਕੀਤੀ ਆ। ਤੇ ਗੁਰਦੁਆਰਾ ਸਾਹਿਬ ਪਹਾੜੀ ਤੋਂ ਨੀਚੇ ਬਣਿਆ ਹੋਇਆ ਗਾ, ਕਿਉਂਕਿ ਪਹਾੜੀ ਬਹੁਤ ਹੀ ਕਮਜ਼ੋਰ ਹੈਗਾ, ਬਾਰਿਸ਼ ਆਉਣ ਦੇ ਕਾਰਨ ਰੇਤਾ ਖੁਰਦਾ ਰਹਿੰਦਾ ਹੈਗਾ, ਇਸ ਲਈ ਗੁਰਦੁਆਰਾ ਸਾਹਿਬ ਪਹਾੜੀ ਤੋਂ ਨੀਚੇ ਬਣਾਇਆ ਗਿਆ ਹੈ। ਤੇ ਤੁਸੀਂ ਇੱਧਰ ਦੇਖ ਸਕਦੇ ਹੋਗੇ, ਇਹ ਪੁਰਾਣੇ ਸਮੇਂ ਦਾ ਸਾਰਾ ਇਤਿਹਾਸ ਲਿਖਿਆ ਹੋਇਆ ਗਾ, ਤੁਸੀਂ ਪੜ੍ਹ ਸਕਦੇ ਹੋਗੇ ਸਾਰਾ। ਗੁਰਦੁਆਰਾ ਸਾਹਿਬ ਤੋਂ ਨੀਚੇ ਆ ਕੇ ਇਹ ਨਿਸ਼ਾਨ ਸਾਹਿਬ ਬਣਿਆ ਹੋਇਆ ਗਾ ਜੀ। ਜੇ ਤੁਹਾਨੂੰ ਅੱਗੇ ਨਿਸ਼ਾਨ ਸਾਹਿਬ ਤੋਂ ਅੱਗੇ ਜਾ ਕੇ ਤੁਹਾਨੂੰ ਦਿਖਾਈਏ, ਜੋ ਕਿ ਪੁਰਾਣੇ ਸਮੇਂ ਦਾ, ਜੋ ਕਿ ਅੱਜ ਦੇ ਟਾਈਮ 'ਚ ਅਬ ਖੂਹ ਬਿਲਕੁਲ ਅਲੋਪ ਹੋ ਚੁੱਕੇ ਨੇਗੇ। ਇਹ ਪੁਰਾਣੇ ਸਮੇਂ ਦਾ ਖੂਹ ਹੈ ਜੀ। ਦੇਖੋ, ਜੋ ਕਿ ਬਲਦਾਂ ਨਾਲ ਗੇੜ ਕੇ ਪਾਣੀ ਆਉਂਦਾ ਹੁੰਦਾ ਸੀਗਾ। ਤੁਹਾਨੂੰ ਪਾਣੀ ਵੀ ਲਿਆ ਕੇ ਦਿਖਾਵਾਂਗੇ ਗੇੜ ਕੇ।
ਹੁਣ ਸਾਨੂੰ ਪਾਣੀ ਦੇ, ਪਾਣੀ ਦਿਖਾ, ਪਾਣੀ ਦਿਖਾ, ਡੁੱਲਦਾ ਸਾਰਾ ਕੁਝ। ਰੀਲ ਵੀ ਬਣਾਉਣੀ ਇੱਕ ਸਿੱਧੀ। ਉਧਰ ਵੀ ਦਿਖਾ, ਡੁੱਲਦਾ ਉੱਥੇ।
ਸਤਿ ਸ਼੍ਰੀ ਅਕਾਲ। ਅਸੀਂ ਅੱਜ ਬਾਬਾ ਜੀ ਨਾਲ ਇੱਥੇ ਖੜ੍ਹੇ ਹਾਂਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਕੋਲੇ। ਤੁਹਾਨੂੰ ਸਾਰੇ ਇਤਿਹਾਸ ਬਾਰੇ ਜਾਣਕਾਰੀ ਦਵਾਂਗੇ ਜੀ, ਕਦੋਂ ਤੋਂ ਇਹ ਗੁਫਾਵਾਂ ਬਣੀਆਂ ਨੇ ਜੀ, ਕਿੰਨੇ ਟਾਈਮ ਤੋਂ ਇਹਨਾਂ ਦੀ ਸਾਂਭ ਸੰਭਾਲ ਹੋ ਰਹੀ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਟਾਈਮ ਤੋਂ ਜੀ ਬਾਬਾ ਜੀ ਇਹਨਾਂ ਦੀ ਸਾਂਭ ਸੰਭਾਲ ਹੋ ਰਹੀ ਹੈ?
ਇਹ ਤਾਂ 400 ਸਾਲ ਪੁਰਾਣੀਆਂ ਗੁਫਾਵਾਂ।
ਅੱਛਾ ਜੀ।
ਹਾਂ, ਇਹ ਤਾਂ ਜਾਣੀ ਕਿ ਅਸੀਂ ਇੱਥੇ ਰਹਿ ਰਹੇ ਹਾਂ ਜਾਣੀ ਕਿ 1978 ਤੋਂ।
ਅੱਛਾ ਜੀ।
ਹਾਂ, ਇਹ ਗੁਫਾ ਉਹਦੇ ਸਾਹਿਬ ਸੰਭਾਲ ਕਰਦੇ। ਉਹ ਗੁਫਾ ਜਿਹੜੀ ਵੱਡੀ ਹੈ, ਉਹ 100 ਮੀਟਰ ਲੰਬੀ, 40 ਫੁੱਟ ਉੱਚੀ ਸੀ।
ਹਾਂਜੀ। ਅੱਛਾ ਜੀ।
ਹੁਣ ਉਹ ਡਿੱਗ ਕੇ ਘਟ ਗਈ ਹੈ।
ਅੱਛਾ ਜੀ, ਰੇਤਾ ਪੈ ਗਿਆ ਜੀ ਗੁਫਾ ਵਿੱਚ।
ਹਾਂ, ਰੇਤਾ ਪੈ ਗਿਆ। ਸਫਾਈ ਹੁਣ ਸਫਾਈ ਕਰਾਈ ਸੀ, ਪਿੱਛੇ ਸਫਾਈ ਕਰਾਈ ਸੀ, ਫੇਰ ਜਾਣੀ ਕਿ ਰਹਿ ਗਈ। ਹੁਣ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਜਿਹੜੇ ਅਸੀਂ ਲਾਈਏ।
ਹਾਂਜੀ।
ਹਾਂ, ਇਹ ਤੇ ਆਹ ਜਿਹੜੀ ਗੁਫਾ ਇਹ ਅਸੀਂ ਪੱਕੀ ਕਰਾਈ ਹੈ।
ਹਾਂਜੀ, ਇਹ ਮੇਨ ਗੁਫਾ ਬਾਬਾ ਬੰਦਾ ਸਿੰਘ ਬਹਾਦਰ ਜੀ ਇਸ ਜਗ੍ਹਾ ਤੇ ਅੱਛਾ ਜੀ।
ਹਾਂਜੀ, ਹਾਂ। ਅਤੇ ਇਹ ਆਹ ਜਿਹੜੀ ਗੁਫਾ ਅਸੀਂ 2 ਲੱਖ ਰੁਪਈਆ ਲਾ ਕੇ ਸਾਡੇ ਮਾਤਾ ਜੀ ਨੇ ਪੱਕੀ ਕਰਾਈ।
ਅੱਛਾ ਜੀ।
ਹਾਂ, ਇਹ ਕੱਚੀ ਸੀਗੀ।
ਪਹਿਲਾਂ ਬਿਲਕੁਲ ਕੱਚੀ ਹੁੰਦੀ ਸੀ ਇਹ?
ਇਹ ਇੱਕ ਰਾਹ ਇੱਧਰ ਆਇਆ ਸੀਗਾ, ਇੱਕ ਰਾਹ ਆਹ ਸੀਗਾ, ਉੱਪਰੋਂ ਐਂ ਆਉਂਦੀ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂ, ਥੱਲੇ ਇੱਕ ਖੂਹ ਆ ਪੁਰਾਣਾ, ਦੋ ਖੂਹ ਹੈਗੇ ਹਾਲ 'ਚ ਅੱਜ ਤੱਕ ਵੀ ਉਹੀ ਪੁਰਾਣੇ ਪੱਥਰ, ਆਹ ਪੱਥਰ 400 ਸਾਲ ਪੁਰਾਣੇ ਲੱਗੇ ਹੋਏ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂ, ਸੰਤਾਂ ਨੇ ਇੱਥੇ ਤਪ ਕੀਤਾ।
ਅੱਛਾ ਜੀ।
ਇਸ ਬ੍ਰਹਮ ਗਿਆਨੀ ਸੰਤ ਬਾਬਾ ਚਾਂਦੀ ਰਾਮ ਸਿੰਘ ਜੀ ਬੇਦੀ ਔਰ ਮਾਤਾ ਕ੍ਰਿਸ਼ਨ ਕੌਰ ਜੀ ਬੇਦੀ, ਉਹਨਾਂ ਦਾ ਤੈਨੂੰ ਕੋਈ ਸਥਾਨ ਹੈ, ਉਹ ਅਸੀਂ ਉਹਨਾਂ ਦੇ ਪਰਿਵਾਰ ਚੋਂ ਆ।
ਅੱਛਾ ਜੀ। ਅੱਛਾ ਜੀ।
ਅਸੀਂ ਇੱਥੇ ਹੁਣ ਰਹਿੰਦੇ ਹਾਂ। ਇਹਦੇ ਨੂੰ ਕਿ ਇੱਥੇ ਬਾਬਾ ਜੀ ਦੀ 2 ਅਪ੍ਰੈਲ ਨੂੰ ਬਰਸੀ ਮਨਾਈ ਜਾਂਦੀ ਹੈ ਹਰ ਸਾਲ। ਇੱਥੇ ਸੰਗਤਾਂ ਦੂਰੋਂ ਦੇਸ਼ਾਂ ਪ੍ਰਦੇਸ਼ਾਂ ਤੋਂ ਦੁਨੀਆ ਆਉਂਦੀ ਹੈ ਸੰਗਤਾਂ। ਵਾਹਿਗੁਰੂ।
ਇੱਕ ਬਾਬਾ ਜੀ, ਤੁਹਾਡਾ ਉਰੇ ਕਮਾਈ ਦਾ ਸਾਧਨ ਕੀ ਹੈ? ਕੋਈ ਜ਼ਮੀਨ ਵਗੈਰਾ ਗੁਰਦੁਆਰੇ ਨੂੰ ਕਿੱਥੋਂ?
ਨਹੀਂ, ਇੱਥੇ ਗੁਰਦੇ ਨੂੰ ਕੋਈ ਜ਼ਮੀਨ ਨਹੀਂ ਗੁਰਦੁਆਰੇ ਆਹ ਉੱਪਰ ਇਹ ਜਗ੍ਹਾ ਵਾ ਬਸ, ਕੋਈ ਇੱਥੇ ਕਮਾਈ ਦਾ ਕੋਈ ਸਾਧਨ ਨਹੀਂ।
ਅੱਛਾ ਜੀ।
ਅਸੀਂ ਉਹਨੂੰ ਕਿ ਆਪਣਾ ਖਰਚਾ ਆਪ ਕਰਦੇ ਹਾਂ, ਜੋ ਵੀ ਹੈਗਾ ਨੂੰ ਕਿ ਆਪ ਨੂੰ ਕਿ ਜੋ ਸਾਡੇ ਮੁੰਡੇ ਸ਼ਹਿਰੋਂ ਲਿਆਉਂਦੇ ਸੌਦਾ ਨੂੰ ਕਿ ਆਉਂਦਾ, ਜਾਂ ਸੰਗਤਾਂ ਜਿਹੜੀਆਂ ਕਿ ਆਉਂਦੀਆਂ ਉਹ ਲਿਆ ਕੇ ਦੇ ਜਾਂਦੀਆਂ ਬਸ।
ਅੱਛਾ। ਅੱਛਾ ਜੀ। ਅੱਛਾ ਜੀ। ਹਾਂਜੀ।
ਹੋਰ
ਸੰਗਤਾਂ ਨੂੰ ਇਹ ਬੇਨਤੀ ਆ ਵੀ ਤੁਸੀਂ ਇਸ ਜਗ੍ਹਾ ਤੇ ਆਓ, ਬਾਬਾ ਦੀਆਂ ਗੁਫਾਵਾਂ ਤੇ ਦਰਸ਼ਨ ਕਰੋ ਤੇ ਆ ਕੇ ਵੱਧ ਤੋਂ ਵੱਧ ਯੋਗਦਾਨ ਕਰੋ ਤੇ ਸਹਾਇਤਾ ਲਾਓ। ਜੇ ਤੁਸੀਂ ਤੁਹਾਨੂੰ ਬਾਬਾ ਜੀ ਦਾ ਨੰਬਰ ਬੋਲ ਦਿੰਦੇ ਆ ਅਸੀਂ, ਨਾਮ ਸਾਰਾ ਕੁਝ, ਜੇ ਕੋਈ ਸੇਵਾ ਲਾਉਣਾ ਚਾਹੁੰਦਾ ਤਾਂ ਲਾ ਸਕਦਾ ਜੀ। ਬਾਬਾ ਜੀ, ਨੰਬਰ ਬੋਲ ਦਿਓ ਆਪਣਾ ਜੀ।
ਮੇਰਾ ਨੰਬਰ ਹੈਗਾ ਜੀ 9988425392।
ਠੀਕ ਹੈ ਜੀ।
ਹਾਂ, ਮੇਰਾ ਨਾਮ ਹੈ ਕ੍ਰਿਸ਼ਨ ਸਿੰਘ ਜੀ ਖਾਲਸਾ।
ਅੱਛਾ ਜੀ।
ਹਾਂਜੀ।
ਆਹ ਬਾਬਾ ਜੀ ਦਾ ਨੰਬਰ ਹੈ ਜੀ, ਜੇ ਕੋਈ ਸੇਵਾ ਲਾਉਣਾ ਚਾਹੁੰਦਾ ਤਾਂ ਨੰਬਰ ਤੇ ਫੋਨ ਕਰਕੇ ਸਿੱਧੀ ਸੇਵਾ ਵੀ ਲਾ ਸਕਦਾ ਜੀ। ਬਾਕੀ ਮੈਂ ਤਾਂ ਕਹਿੰਦਾ ਤੁਸੀਂ ਆ ਕੇ ਆਪ ਸੇਵਾ ਲਾ ਕੇ ਜਾਓ ਜੀ ਤੇ ਨਾਲੇ ਬਾਬਾ ਜੀ ਦੇ ਗੁਫਾਵਾਂ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।